ਇਹ ਆ ਜਾਂ ਉਹ ਵੱਡੇ ਵੱਡੇ ਟਰੱਕਾਂ ਨੇ ਇਹਨਾਂ ਨੂੰ ਮਨਜ਼ੂਰੀ ਕਿੰਨੇ ਮਿਲ ਸਕਦੀ ਹੈ ਜੀ ਜਾਣਦੇ ਕੋਈ ਵੀ ਹਾਸਾ ਔਸਦਾ ਹੁਜਵੇ ਟਰੱਕ ਪਲਟਿਆ ਬਹੁਤ ਸਾਰੇ ਨੁਕਸਾਨ ਹੋ ਸਕਦਾ ਦੇਖ ਸਕਦੇ ਹੋ ਪੂਰਾ ਟਰੱਕ ਹੈ ਜਿਹੜਾ ਇਹ ਪਲਟਿਆ ਪਿਆਸ ਦਾ ਇਹ ਕਿੰਨਾ ਪਲਟਿਆ ਉਸਤਾਦ ਕਿੰਨਾ ਪਲਟਿਆ ਇਹ ਇਹ ਕਿੰਨਾ ਪਲਟਿਆ ਟਰੱਕ ਕੰਪੈਨ ਵਾਲਾ ਕਿਹੜਾ ਹੈ ਆ ਦੱਸ ਯਾਰ ਇਹ ਕੰਪੈਨ ਦੇ ਨਾਲ ਬੇਦੀ ਗਲਤੀ ਦੇ ਨਾਲ ਜਿਹੜਾ ਇਹ ਟਰੱਕ ਪਲਟਿਆ ਗਿਆ ਤੇ ਜਾਣਾ ਬਿਰੇ ਤੂੰ ਆਪਣਾ ਕੰਮ ਕਰ ਮੈਂ ਆਪਣਾ ਕਰ ਰਿਹਾ ਯਾਰ ਇਸ ਦੀ ਗਲਤੀ ਦੇ ਨਾਲ ਜਿਹੜਾ ਇਹ ਪੂਰਾ ਤੇਜਾਣਾ ਟਰੱਕ ਪਲਟਿਆ ਗਿਆ ਦੇਖ ਸਕਦੇ ਤੁਸੀਂ ਆ ਟਾਇਰ ਵੀ ਪੂਰਾ ਫਟਿਆ ਹੈ ਹਾਲੇ ਤੱਕ ਉਹ ਰੇ ਤੱਕ ਕੋਈ ਪੁਲਿਸ ਨਹੀਂ ਆਈ ਜੋ ਵੀਡੀਓ ਬਣਾਉਣ ਬਣ ਲੱਗੀ ਤਾਂ ਜਾਓ ਫਿਰ ਐਸੇ ਤਾਂ ਭੱਜ ਗਿਆ ਭੱਜ ਗਿਆ ਜਿਹੜਾ ਆਇਆ ਸੀ ਉਹ ਜਦੋਂ ਕਹਿੰਦੇ ਵੀਡੀਓ ਬਣਾ ਚਲਾ ਗਿਆ ਉਹ ਕੋਈ ਗੱਲ ਨਹੀਂ ਜਾਣ ਦੋ ਇਹਦਾ ਚਾਸੀ ਨੰਬਰ ਹੈ ਪੂਰੇ ਕੰਪੈਨ ਦੇ ਵਿੱਚ ਕੋਈ ਨੰਬਰ ਪਲੇਟ ਨਹੀਂ ਕੋਈ ਕੁਝ ਨਹੀਂ ਬਸ ਆ ਚੀਜ਼ਾਂ ਤੁਹਾਨੂੰ ਦਿਖਾ ਰਹੇ ਆਪਾਂ ਵੀ ਆ ਪਲੇਟ ਹੈ ਕੋਈ ਨੰਬਰ ਪਲੇਟ ਇਹ ਕਿੰਨੀ ਬੁਰੀ ਤਰੀਕੇ ਨਾਲ ਜਿਹੜਾ ਇਹ ਕੰਪੈਨ ਵਾਲੇ ਨੇ ਸੈਡ ਮਾਰੀ ਹੈ ਦੇਖੋ ਤੁੰਦ ਖਾਨੇ ਆਪਾਂ ਵੀ ਕਿਵੇਂ ਸ਼ੀਸ਼ੇ ਤੋੜ ਕੇ ਡਰਾਈਵਰ ਨੂੰ ਤੇ ਕੰਡਕਟਰ ਜਿਹੜਾ ਹੁੰਦਾ ਨਾਲ ਹੈਲਪਰ ਉਹਨੂੰ ਕੱਢਿਆ ਗਿਆ ਦੇਖੋ ਕੰਪੈਨ ਵਾਲਾ ਸੈਡ ਮਾਰ ਕੇ ਉਸਨੇ ਇਹ ਨਹੀਂ ਸੋਚਿਆ ਵੀ ਮੈਂ ਉਹ ਬੰਦੇ ਦੀ ਹੈਲਪ ਕਰਾਵਾਂ ਮੈਂ ਕੁਝ ਆ ਦੇਖ ਸੋਸੀ ਆ ਸ਼ੀਸ਼ਾ ਤੋੜਿਆ ਫਿਰ ਕੰਡਕਟਰ ਤੇ ਡਰਾਈਵਰ ਨੂੰ ਬਾਹਰ ਕੱਢਿਆ ਗਿਆ ਕੁਝ ਆਪ ਸੋਚੋ ਕਿੰਨੀ ਬੁਰੀ ਤਰੀਕੇ ਨਾਲ ਇਹ ਗਿਰਿਆ ਹੋਣਾ ਹਾਲੇ ਤੱਕ ਉਹ ਜਿਹੜਾ ਕੰਪੈਨ ਲੈ ਆ ਫਰਾਰ ਹੋਇਆ ਪਿਆ। ਹਮਾਰੀ ਇਸ ਬੰਦੇ ਨੇ ਇਧਰੋਂ ਆ ਰਹੇ ਸੀਗੇ। ਇਧਰ ਸਾਈਡ ਤੋਂ ਆ ਰਹੇ ਆ। ਇਹਨੇ ਇੱਕ ਰਾਤ ਅੱਗੇ ਕੀਤੀ ਮਸ਼ੀਨ ਦੀ। ਅੱਛਾ ਤੇ ਹੁਣ ਇਹ ਬੰਦਾ ਕਿੱਥੇ ਆ ਫਿਰ? ਰਾਤ ਦੇ ਫਰਾਰ ਹੋ ਗਿਆ। ਫਿਰ ਰਾਤ ਦਾ ਹੀ ਫਰਾਰ ਆ। ਤੁਸੀਂ ਕਿੰਨੇ ਜਣੇ ਸੀਗੇ ਟਰੱਕ ਦੇ ਵਿੱਚ? ਕੋ ਜਣੇ। ਤੁਹਾਡੇ ਨਾਲ ਹੋਰ ਵੀ ਕਿਹਦੇ ਸੱਟਾਂ ਲੱਗੀਆਂ? ਕੋਈ ਪ੍ਰਸ਼ਾਸਨ ਦਾ ਬੰਦਾ ਆ? ਪੁਲਿਸ ਆਈ ਹੈ ਕੋਈ ਉਰੇ? ਉਹ ਨੀ ਰਾਤ ਹੀ ਆਈ ਸੀ ਤੇ ਕੀ ਕਾਰਵਾਈ ਹੋਈ ਹੈ ਫਿਰ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਨਹੀਂ ਹਾਲ ਤੱਕ ਇਹ ਕੰਪੈਨ ਲਾ ਬੰਦਾ ਫੜਿਆ ਨਹੀਂ ਗਿਆ ਅਜੇ ਤੱਕ ਕੋਈ ਵੀ ਨਹੀਂ ਆਇਆ ਬੱਜਿਆ ਵਾ ਰਾਤ ਦਾ ਬੱਜਿਆ ਵਾ ਟੈਂਪਰੇਰੀ ਨੰਬਰ ਟੈਂਪਰੇਰੀ ਨੰਬਰ ਵੀ ਨਹੀਂ ਆਇਆ ਅਜਾ ਕੋਈ ਤਾਂ ਮਤਲਬ ਕਾਗਜ਼ ਪੱਤਰ ਇਹਦਾ ਕੁਝ ਨਹੀਂ ਹੈ ਮਨਦੀਪ ਸਿੰਘ ਵੀਰੇ ਕਿਵੇਂ ਹਾਦਸਾ ਕਿੱਦਾਂ ਆਇਆ ਵੀਰੇ ਵੀਰੇ ਅਸੀਂ ਇਧਰੋਂ ਆ ਰਹੇ ਸੀ ਪਟਿਆਲਾ ਰਾਜਪੁਰੇ ਵਾਲੀ ਸੜਕ ਜਾ ਰਹੇ ਸੀਗੇ ਨਾ ਇੱਕ ਕੰਪੈਨਰ ਅਸ ਇਧਰ ਟਰਨ ਮਾਰ ਰਿਆ ਸੀ ਇੱਕ ਵਾਰ ਇਹਨਾਂ ਪਿੱਛੇ ਮੁੜ ਕੇ ਦੇਖਿਆ ਨਹੀਂ ਇੱਕ ਵਾਰ ਤਾਂ ਅੱਗੇ ਕਰਤੀ ਜਿਹਨੇ ਗੱਡੀ ਅੱਛਾ ਤੇ ਤੁਹਾਡੇ ਟਰੱਕ ਚ ਕੀ ਸੀਗਾ ਵੀਰੇ ਤੇ ਆਜ ਭਰੇ ਆ ਸੀ ਵੀਰੇ ਜੇ ਤੁਸੀਂ ਰਾਜਪੁਰੇ ਲੱਗੇ ਜਾ ਰਹੇ ਸੀ ਨਹੀਂ ਚੰਡੀਗੜ ਚੰਡੀਗੜ ਜਾ ਰਹੇ ਸੀ ਤੇ ਇੱਕ ਕੰਪੈਨਰ ਵਾਲਾ ਹੁਣ ਕਿੱਥੇ ਆ ਬਾਈ ਕੰਪੈਨਰ ਵੀਰੇ ਰਾਤ ਲਈ ਭੱਜ ਗਿਆ ਵੀਰੇ ਪੁਲਿਸ ਆਈ ਹੈ ਹੁਣ ਤੱਕ ਕੋਈ ਨਹੀਂ ਹਜੇ ਤੱਕ ਕੋਈ ਨਹੀਂ ਆਇਆ ਤੁਸੀਂ ਕੰਪਲੇਂਟ ਕੀਤੀ ਹੈ ਵੈਸੇ ਨਹੀਂ ਨਹੀਂ ਤੁਹਾਡੇ ਵੱਲ ਕੰਪਲੇਂਟ ਕੀਤੀ ਵੀ ਨਹੀਂ ਕਿਉਂਕਿ ਫੋਨ ਕੀਤਾ ਸੀ ਰਾਤ ਆਏ ਨਹੀਂ ਆਏ ਨਹੀਂ ਕੋਈ ਮਤਲਬ ਹਾਲ ਤੱਕ ਹਾਂ ਕਿਹੜਾ ਥਾਣਾ ਬੰਦਾ ਇਹਨੂੰ ਬਦਰਗੜ ਪੈਂਦਾ ਬਦਰਗੜ ਇਹ ਕੰਪੈਨ ਦਾ ਕੁਝ ਪਤਾ ਲੱਗਿਆ ਜੀ ਕੌਣ ਹੈ ਇਹ? ਨਾ ਜੀ ਇਹ ਤਾਂ ਕੁਝ ਨਹੀਂ ਲੱਗ ਰਿਹਾ। ਜੀ ਆਇਆ ਜੀ ਵੀਰੇ ਕੋਈ ਕੋਈ ਨਹੀਂ ਲੱਗ ਰਿਹਾ ਸਾਨੂੰ। ਤੁਸੀਂ ਗੱਟੇ ਤੁਸੀਂ ਡਰਾਈਵਰ ਹੋ ਇਸ ਟਰੱਕ ਦੇ? ਹਾਂ। ਤੁਹਾਡੇ ਮਾਲ ਕਾਇਨੇ ਵਸੇ ਜਿਹੜਾ ਟਰੱਕ ਟੁਕਿਆ। ਆਪਣਾ ਟਰੱਕ ਆ ਵੀਰੇ। ਅੱਛਾ ਤੁਹਾਡਾ ਆਪਣਾ ਹੀ ਆ। ਹਾਂ। ਹੁਣ ਕੀ ਕਹਿਣਾ ਚਾਹੋਗੇ ਤੁਸੀਂ ਵੀਰੇ? ਰਾਤ ਐਕਸੀਡੈਂਟ ਹੋਇਆ ਹੈ। ਅਜੇ ਤੱਕ ਪੁਲਿਸ ਨਹੀਂ ਆਈ ਕੋਈ ਕਾਰਵਾਈ ਨਹੀਂ ਹੋਈ। ਹਾਂ। ਕੀ ਕਹਿਣਾ ਚਾਹੋਗੇ ਤੁਸੀਂ? ਵੀਰੇ ਸਾਨੂੰ ਸਾਡਾ ਜੋ ਨੁਕਸਾਨ ਹੋਇਆ ਮਸ਼ੀਨਾਂ ਦਾ ਸਾਡਾ ਹੱਲ ਹੋਣਾ ਚਾਹੀਦਾ ਵੀਰੇ। ਤੇ ਜਿਹੜਾ ਕੰਪੈਨ ਚ ਲਾ ਰਿਹਾ ਸੀ ਇਹ ਕਿੰਨੇ ਸਾਲ ਦਾ ਹੈ ਇਮਾ ਸੈਮ ਨੂੰ ਮੈਂ ਸੋਹ ਨਸਤਰਾ ਫਰ ਲੰਦਾ ਹੋਣਾ ਅੱਛਾ ਤੇ ਉਹ ਗੱਡੀ ਚਲਾ ਰਿਆ ਸੀਗਾ ਕੰਮ ਤੇ ਉਹ ਭੱਜ ਗਿਆ ਫਿਰ ਭੱਜ ਗਿਆ ਵੀਰੇ ਦਾਰੂ ਪੀਤੀ ਹੋਈ ਸੀ ਕਿ ਉਹਨੇ ਨਾ ਛਣਾ ਛਕ ਤਾ ਹਾਂ